ਮੈਂ Baldev Bharati, convener, National Labour Organisation Punjab, ਇੱਕ ਉਸਾਰੀ ਕਿਰਤੀਆਂ ਦੇ ਅਹਿਮ ਵਿਸ਼ੇ ਤੇ ਅੱਜ ਗੱਲ ਕਰਨ ਦੇ ਲਈ ਤੁਹਾਡੇ ਸਨਮੁਖ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਉਸਾਰੀ ਕਿਰਤੀ ਭਲਾਈ ਬੋਰਡ ਹੈ, ਜਿਹਨੂੰ Punjab Building and Other Construction Worker Welfare Board ਕਹਿੰਦੇ ਆ, ਉਸ ਦੀ ਜਿਹੜੀ ਸਾਈਟ ਹੈ, ਜਿਸ ਨੇ ਮਜ਼ਦੂਰਾਂ ਦੀ ਰਜਿਸਟ੍ਰੇਸ਼ਨ ਕਰਨੀ ਔਰ ਭਲਾਈ ਸਕੀਮਾਂ ਦੀਆਂ ਅਰਜ਼ੀਆਂ ਜਿਹਦੇ ਵਿੱਚ ਅਪਲਾਈ ਹੋਣੀਆਂ, ਉਹ ਜਿਹੜੀ ਸਾਈਟ ਆ ਪਿਛਲੇ ਲਗਭਗ ਦੋ ਹਫ਼ਤੇ ਤੋਂ ਪੂਰੀ ਤਰ੍ਹਾਂ ਬੰਦ ਪਈ ਹੈ। ਤੇ ਜਦੋਂ ਅਸੀਂ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਵੀ ਅੰਡਰ ਮੇਨਟੇਨੈਂਸ ਆ, ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਤੇ ਅਸੀਂ ਆਪ ਖੁਦ ਹਨੇਰੇ ਵਿੱਚ ਆ ਵੀ ਅਜਿਹਾ ਕਿਉਂ ਹੋ ਰਿਹਾ। ਇਹ ਜਿਹੜੀ ਕੰਸਟਰਕਸ਼ਨ ਵਰਕਰ ਵੈਲਫੇਅਰ ਬੋਰਡ ਦੀ ਜਿਹੜੀ ਵੈਬਸਾਈਟ ਆ, ਜਿਹੜਾ ਆਨਲਾਈਨ ਪੋਰਟਲ ਆ, ਇਹਦੇ ਵਿੱਚ ਤਾਂ ਪਹਿਲੇ ਬਹੁਤ ਕਮੀਆਂ ਸੀ, ਤੇ ਹੁਣ ਜਿਹੜੀ ਜਿਹੜੀ ਸਾਈਟ ਬਿਲਕੁਲ ਬੰਦ ਹੋ ਗਈ, ਜਿਹੜਾ ਮਾੜਾ ਮੋਟਾ ਕਿਤੇ ਨਾ ਕਿਤੇ ਕੰਮ ਚੱਲਦਾ ਸੀ, ਉਹ ਵੀ ਬਿਲਕੁਲ ਬੰਦ ਹੋ ਗਿਆ ਪਿਛਲੇ ਦੋ ਹਫ਼ਤੇ ਤੋਂ। ਤੇ ਇਹ ਬੰਦ ਹੋਣ ਦੇ ਨਾਲ ਜਿੱਥੇ ਮਜ਼ਦੂਰਾਂ ਦੇ ਵਿੱਚ ਬੜੀ ਵੱਡੀ ਪੱਧਰ ਤੇ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ, ਉੱਥੇ ਉਹਨਾਂ ਦੇ ਵਿੱਚ ਰੋਸ ਦੀ ਲਹਿਰ ਵੀ ਹੈ। ਭਾਵੇਂ ਕਿ ਪੂਰੇ ਦੇਸ਼ ਦੇ ਵਿੱਚੋਂ ਪੰਜਾਬ ਗਵਰਨਮੈਂਟ ਕਹਿੰਦੀ ਹੈ ਕਿ ਉਸਾਰੀ ਕਿਰਤੀਆਂ ਦੇ ਮਾਮਲੇ ਵਿੱਚ ਉਹਨਾਂ ਨੂੰ ਇੱਕ ਅਵਾਰਡ ਵੀ ਪ੍ਰਾਪਤ ਹੋਇਆ, ਅਵਾਰਡ ਪ੍ਰਾਪਤ ਹੋਇਆ। ਉਸ ਜੇ ਉਸ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਜਿਹੜਾ ਇਸ ਪੰਜਾਬ ਕਿਰਤੀ ਸਹਾਇਕ, ਇਹਨਾਂ ਨੇ ਪੰਜਾਬ ਗਵਰਨਮੈਂਟ ਨੇ ਇੱਕ ਐਪ ਜਾਰੀ ਕੀਤਾ ਸੀ ਕਿ ਜੇ ਜੇਕਰ ਸੁਵਿਧਾ ਕੇਂਦਰਾਂ ਵਿੱਚ ਮਜ਼ਦੂਰ ਦਾ ਕੰਮ ਨਹੀਂ ਹੁੰਦਾ ਤਾਂ ਉਹ ਆਪਣੇ ਆਪ ਕਰ ਸਕਦਾ। ਤੇ ਜਿਹੜਾ ਪੰਜਾਬ ਕਿਰਤੀ ਸਹਾਇਕ ਜਿਹੜਾ ਐਪ ਸੀ, ਉਹਦੇ ਕਰਕੇ ਉਹਨਾਂ ਨੂੰ ਅਵਾਰਡ ਮਿਲ ਗਿਆ, ਚੰਗੀ ਗੱਲ ਹੈ। ਪਰ ਉਹ ਜਿਹੜਾ ਕਿਰਤੀ ਸਹਾਇਕ ਜਿਹੜਾ ਐਪ ਹੈ, ਉਹ ਵੀ ਸਹੀ ਤਰੀਕੇ ਨਾਲ ਨਹੀਂ ਚੱਲ ਰਿਹਾ, ਉਹ ਵੀ ਭੰਬਲ ਭੂਸਾ ਪਾ ਰਿਹਾ, ਉਹ ਵੀ ਭਰੋਸੇਯੋਗ ਨਹੀਂ ਹੈ। ਤੇ ਹੁਣ ਜਿਹੜੀ ਦੋ ਹਫ਼ਤੇ ਤੋਂ ਸਾਈਟ ਬਿਲਕੁਲ ਵੈਬਸਾਈਟ ਬੰਦ ਪਈ ਹੈ, ਆਨਲਾਈਨ ਪੋਰਟਲ ਬਿਲਕੁਲ ਬੰਦ ਪਿਆ, ਤੇ ਉਹਦੇ ਨਾਲ ਜਿਹੜੀਆਂ ਮਜ਼ਦੂਰਾਂ ਦੀਆਂ ਭਲਾਈ ਸਕੀਮਾਂ ਤੇ ਉਹਨਾਂ ਦੀ ਰਜਿਸਟ੍ਰੇਸ਼ਨ ਦਾ ਬਿਲਕੁਲ ਕੰਮ ਠੱਪ ਹੋ ਗਿਆ। ਤੇ ਅਸੀਂ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਜਿਹੜੇ ਕਿ Punjab Building and Construction Worker Welfare Board ਦੇ ਚੇਅਰਮੈਨ ਵੀ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਿਹੜਾ ਇਸ ਇਸ ਵੱਲ ਧਿਆਨ ਦੇਣ ਔਰ ਜਿਹੜਾ ਹੈ ਉਸਾਰੀ ਕਿਰਤੀ ਭਲਾਈ ਬੋਰਡ ਦਾ ਜਿਹੜਾ ਜਿਹੜੀ ਵੈਬਸਾਈਟ ਆ, ਜਿਹੜਾ ਆਨਲਾਈਨ ਪੋਰਟਲ ਆ, ਉਹਨੂੰ ਸੁਚੱਜੇ ਢੰਗ ਨਾਲ ਚਲਾਉਣ, ਕਿਉਂਕਿ ਜਦੋਂ ਸੁਵਿਧਾ ਕੇਂਦਰ ਦੇ ਵਿੱਚ ਸਾਡੇ ਮਜ਼ਦੂਰ ਸਾਥੀ ਜਾਂਦੇ ਆ ਤਾਂ ਉਹ ਬ- ਪਹਿਲਾਂ ਤਾਂ ਆਬਜੈਕਸ਼ਨ ਬਹੁਤ ਲੱਗਦੇ ਆ, ਤੇ ਜਦੋਂ ਇੱਕ ਉਹ ਆਪਣਾ ਡਾਕੂਮੈਂਟ ਅਪਲੋਡ ਕਰਾ ਕੇ ਆਉਂਦੇ ਤਾਂ ਦੂਸਰਾ ਦੇ ਵਿੱਚ ਉੜ ਜਾਂਦਾ। ਤੇ ਇਹ ਸਾਨੂੰ ਸਮਝ ਨਹੀਂ ਲੱਗੀ ਵੀ ਅਜਿਹਾ ਕਿਉਂ ਹੋ ਰਿਹਾ, ਤੇ ਬਾਰ-ਬਾਰ ਗੇੜੇ ਮਾਰਨੇ ਪੈਂਦੇ। ਲੋਕ ਬੜੇ ਜਿਹੜੇ ਆ ਉਹ ਨਿਰਾਸ਼ਾ ਵਿੱਚ ਆ ਤੇ ਰੋਸ ਵਿੱਚ ਆ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਮਾਨਯੋਗ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਇਹ ਇਸ ਦੇ ਵੱਲ ਗੌਰ ਕਰੋ, ਔਰ ਮਾਨਯੋਗ ਕਿਰਤ ਮੰਤਰੀ ਸਾਹਿਬ ਪੰਜਾਬ ਦੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਮਾਨਯੋਗ ਲੇਬਰ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਉਸਾਰੀ ਮਜ਼ਦੂਰਾਂ ਦੇ ਇਸ ਇਸ ਵੱਡੀ ਸਮੱਸਿਆ ਇੱਕ ਬਣ ਗਈ, ਜਿਹੜਾ ਕੰਮ ਬਿਲਕੁਲ ਠੱਪ ਹੋ ਗਿਆ, ਤੇ ਇਹਨੂੰ ਉਸਾਰੀ ਤਰੀਕੇ ਨਾਲ ਚਲਾਇਆ ਜਾਵੇ। ਔਰ ਜਿੰਨੇ ਦਿਨ ਇਹ ਕੰਮ ਬੰਦ ਰਿਹਾ, ਵੈਬਸਾਈਟ ਬੰਦ ਹੋਣ ਦੇ ਨਾਲ, ਓਨੇ ਦਿਨ ਦਾ ਗ੍ਰੇਸ ਪੀਰੀਅਡ ਜਿਹੜਾ, ਉਹ ਵੀ ਗ੍ਰੇਸ ਪੀਰੀਅਡ ਉਹ ਵੀ ਜਿਹੜਾ ਕਿਰਤੀਆਂ ਨੂੰ ਦਿੱਤਾ ਜਾਵੇ। ਤੇ ਇੱਕ ਜਿਹੜੀ ਮੀਟਿੰਗ ਹੈ, ਤੀਹ ਮਈ ਵੀਹ ਸੌ ਤੇਈ ਨੂੰ ਇੱਕ ਬੋਰਡ ਦੀ ਮੀਟਿੰਗ ਹੋਈ ਸੀਗੀ ਔਰ ਉਸ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਸੀਗੇ, ਉਹ ਪੰਜਾਬ ਸਰਕਾਰ ਨੇ ਅਜੇ ਤੱਕ ਉਹ ਲਾਗੂ ਨਹੀਂ ਕੀਤੇ, ਤੇ ਉਹ ਵੀ ਜਿਹੜੇ ਆ ਉਹ ਵੀ ਅਮਲੀ ਰੂਪ ਵਿੱਚ ਲਾਗੂ ਹੋਣੇ ਚਾਹੀਦੇ ਆ। ਤੇ ਇੱਕ ਹੋਰ ਬੇਨਤੀ ਕਰਨੀ ਆ, ਜਿਹੜੇ ਸਾਡੇ ਉਸਾਰੀ ਕਿਰਤੀ ਵੀਰ ਜਿਹੜੀਆਂ ਸਾਡੇ ਉਸਾਰੀ ਕਿਰਤੀ ਵੀਰ ਰਜਿਸਟਰਡ ਹੋਏ ਆ ਔਰ ਉਹ ਅਹ, ਜਦੋਂ ਉਹਨਾਂ ਦਾ ਕੋਈ ਲੇਬਰ ਕਾਰਡ ਰੀਨਿਊ ਹੋਣ ਵਾਲਾ ਹੁੰਦਾ ਤੇ ਗ੍ਰੇਸ ਪੀਰੀਅਡ ਇੱਕ ਸਾਲ ਦਾ ਹੁੰਦਾ, ਤੇ ਜੇਕਰ ਉਹਨਾਂ ਦੀ ਉਹਦੇ ਵਿੱਚ ਕੋਈ ਡੈਥ ਹੋ ਜਾਂਦੀ ਹੈ ਕਿਸੇ ਕਾਰਨ, ਤਾਂ ਉਹ ਜਿਹੜਾ ਕੇਸ ਆ ਉਹ ਚੁੱਕ ਕੇ ਲੇਬਰ ਡਿਪਾਰਟਮੈਂਟ ਵੱਲੋਂ ਮਾਨਯੋਗ ਪ੍ਰਿੰਸੀਪਲ ਸੈਕਟਰੀ ਲੇਬਰ ਵਿਭਾਗ ਨੂੰ ਭੇਜ ਦਿੱਤਾ ਜਾਂਦਾ ਕਿ ਉਹਨਾਂ ਦੀ ਮਨਜ਼ੂਰੀ ਲੈਣੀ ਹੈ। ਤੇ ਔਰ ਮੈਂ ਬੇਨਤੀ ਕਰਦਾ ਕਿ ਜਿਹੜਾ ਜਿਹੜਾ ਗ੍ਰੇਸ ਪੀਰੀਅਡ ਦੌਰਾਨ ਜਿਸ ਕਿਰਤੀ ਦੀ ਰਜਿਸਟਰਡ ਦੀ ਮੌਤ ਹੁੰਦੀ ਹੈ ਤੇ ਜਿਹੜਾ ਉਹਦਾ ਕੇਸ ਸੈਕਟਰੀ ਸਾਹਿਬ ਨੂੰ ਭੇਜਿਆ ਜਾਂਦਾ, ਉਹ ਜਿਹੜੀ ਉਹਨਾਂ ਦੀ ਮਨਜ਼ੂਰੀ ਲੈਣ ਲਈ ਭੇਜਿਆ ਜਾਂਦਾ, ਇਹ ਜਿਹੜੀ ਸ਼ਰਤ ਲੱਗੀ ਹੈ ਇਹ ਵੀ ਸ਼ਰਤ ਬਹੁਤ ਗਲਤ ਆ ਤੇ ਇਹ ਸ਼ਰਤ ਮਜ਼ਦੂਰਾਂ ਦੇ ਹਿੱਤ ਵਿੱਚ ਨਹੀਂ ਹੈ, ਇਸ, ਇਸ ਨੂੰ ਵੀ ਹਟਾਇਆ ਜਾਵੇ। ਔਰ ਜਿਹੜਾ ਪੰਜਾਬ ਕਿਰਤੀ ਸਹਾਇਕ ਐਪ ਆ ਉਹਨੂੰ ਵੀ ਉਸਾਰੀ ਢੰਗ ਨਾਲ ਚਲਾਇਆ ਜਾਵੇ ਔਰ ਜਿਹੜਾ ਵੈਬਸਾਈਟ ਆ, ਪੋਰਟਲ ਆ ਅਹ ਉਸਾਰੀ ਕਿਰਤੀਆਂ ਦੀ ਰਜਿਸਟ੍ਰੇਸ਼ਨ ਔਰ ਭਲਾਈ ਸਕੀਮਾਂ ਦੀ, ਉਸ ਨੂੰ ਵੀ ਉਸਾਰੂ ਤਰੀਕੇ ਨਾਲ ਚਲਾਇਆ ਜਾਵੇ, ਸਿੱਧੇ ਢੰਗ ਨਾਲ ਚਲਾਇਆ ਜਾਵੇ ਤਾਂ ਕਿ ਮਜ਼ਦੂਰਾਂ ਦਾ ਭਵਿੱਖ ਉਜਵਲ ਹੋ ਸਕੇ ਔਰ ਮਜ਼ਦੂਰਾਂ ਦੀ ਸਮਾਜਿਕ ਸੁਰੱਖਿਆ ਹੋ ਸਕੇ। ਧੰਨਵਾਦ।